ਮਾਫੀ ਗਲਤੀ ਦੀ ਹੁੰਦੀ ਹੈ ਗੁਨਾਹ ਦੀ ਨਹੀਂ ਹੁੰਦੀ 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੂਗੀ ਇਹਦਾ ਮਤਲਬ ਕਿ ਇਹ ਲੋਗ ਅਸੀਂ ਤਾਂ ਉਧਰ ਮਾਲਵੇਚ ਜਿਲ੍ਹਾ ਜਿਹੜਾ ਸਾਡਾ ਮੁਕਸਰ ਹੈ ਤੇ ਉੱਥੇ ਅਕਾਲੀ ਦੰਦਾ ਜਲਵਾ ਵੀ ਹੈਗਾ ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਗੜਾੜੀ ਇਸ਼ੂ ਇਹ ਹੋਇਆ ਨਹੀਂ ਕਦੇ ਪਰਿਵਾਰ ਨੇ ਕੀਤਾ ਨਹੀਂ ਮਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ ਉਦੋਂ ਹੀ ਮਾਫੀ ਮੰਗਣੀ ਚਾਹੀਦੀ ਹੁਣ ਲੋਗ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਤੇ ਕਤਲਿਆਮ ਸੁਮੇਤ ਸਿੰਘ ਸੈਣੀ ਸਾਹਿਬ ਦੇ ਸੁਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ ਤੋਂ ਸਿੱਖਮ ਗੁਰੂ ਦੀ ਰਾਖੀ ਕਰਨ ਆਏ ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ ਤੇ ਸਾਨੂੰ ਮਾਰ ਦਿੰਦੇ ਉਸ ਸੁਬੀਰ ਸਿੰਘ ਬਾਦਲ ਦੀ ਜ਼ਹਿਨ ਮਾਈ ਛੋਇਆ ਇਹ ਸਾਰੇ ਔਰ ਉਹਰਾ ਖਮਿਆਜਾ ਦੇਖ ਲੋ ਸੱਚੇ ਬਾਦਸ਼ਾਹ ਦੇ ਕਰੇ ਦੇ ਰਹਿ ਅਦੇਰ ਨਹੀਂ ਮੁਕੰਮਲ ਬਾਦਲ ਸਾਫ ਹੋ ਮੁਕੰਮਲ ਬਾਦਲ ਸਾਫ ਹੋ ਗਏ ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਲਟਾ ਨੁਕਸਾਨ ਹੋ ਗਿਆ ਰਾਜਨੀਤਿਕ ਜੀਵਨ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨਹੀਂ ਅੱਜ ਦੀਆਂ ਸਥਿਤੀਆਂ ਪਰਿਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਸਾ ਸਾਹਿਬ ਨੇ ਕਿਹਾ ਹੈ ਸ਼ਰਤ ਰੱਖੀ ਹੈ ਕਿ ਜੇ ਵੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਹਾਂ ਵਧੀਆ ਜੀ ਚੜ੍ਹਦੀ ਕਲਾ ਚ ਖੈਰਾ ਸਾਹਿਬ ਇਹ ਰੀਤੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਲੁਕੇ ਹੈ ਕਿ ਵਿਪਾਸਨਾ ਆਸਤੇ ਆਇਆ ਬਿਲਕੁਲ ਜਿਹੜੀ ਗੱਲ ਦਾ ਪਤਾ ਨਾ ਹੋਵੇ ਮੈਂ ਆ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀ ਉਹ ਛੱਡੀਆਂ ਨੇ ਔਰ ਜਿਹੜੀ ਗੱਲ ਕੋਈ ਜਾਇਜ਼ ਹੈ ਪੂਰੇ ਤੇ ਮੈਂ ਤੁਹਾਨੂੰ ਹਰ ਇੱਕ ਪੰਤਾ ਜਵਾਬ ਦੇ ਦਿੱਤਾ ਹੈ ਬ੍ਰਿੰਗ ਸਾਬ ਇੱਕਾ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਚੱਲ ਗੜੀ ਚੱਲ ਰਹੀ ਹੈ ਜਿਹਨੂੰ ਪਬਲਿਕ ਆ ਜਿਹੜਾ ਕਾਟੋ ਪਲੇਸ ਦੇ ਨਾਮ ਦੇ ਰਹੀ ਹੈ ਬਿਲਕੁਲ ਕੋਈ ਕਟੂਕਲੇਸ਼ਨੀ ਹੈ ਤੁਸੀਂ ਦੇਖਿਆ ਹੋਣਾ ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਤੀ ਆਪਸ ਵਿੱਚ ਸੋ ਮੈਨੂੰ ਲੱਗਦਾ ਕਿ ਉਹਨੂੰ ਕਟੂਕਲੇਸ਼ਨੀ ਕਿਹਾ ਜਾ ਸਕਦਾ ਤੁਸੀਂ ਦੇਖਿਆ ਹੋਣਾ 1.5 2 ਸਾਲ ਤੋਂ ਕਿਸ ਪ੍ਰਕਾਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਹਰੇਕ ਮੰਚ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੀ ਹੈ ਇਹੋ ਜਿਹੇ ਜਿਹੜਾ ਘਟਨਾ ਕਰ ਮੈਂ ਮਾੜਾ ਮਾੜਾ ਇਹ ਤਾਂ ਆਮ ਪਰਿਵਾਰਾਂ ਵਿੱਚ ਚੱਲਦਾ ਰਹਿੰਦਾ ਕਈ ਵਾਰੀ ਉਹਨੂੰ ਤੋਲ ਜਾਦੇ ਦੇ ਦਿੱਤੀ ਜਾਂਦੀ ਹੈ ਕਿ ਨਹੀਂ ਇਹ ਤੱਕ ਬਹੁਤ ਘਾਟੂ ਕਲੇਸ਼ਾ ਫਲਾ ਹੋ ਗਿਆ ਐਸੀ ਕੋਈ ਗੱਲ ਨਹੀਂ ਹੈ ਬਾਕੀ ਇਹ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇੱਕ ਜੋ ਠੋਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੱਗ ਰਹੀ ਹੈ ਇਸੇ ਤਰ੍ਹਾਂ ਕਿੰਨੇ ਦਿਨ ਚਾ ਇਹ ਚੀਜ਼ ਫਾਈਨਲ ਹੋਊਗੀ ਵਿਆ ਮਾਮਾਦਮੀ ਪਾਰਟੀ ਦੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ ਵੀ ਦੋ ਟੁਕ ਨਾ ਹਾਂ ਵਾਲੀ ਗੱਲ ਦੇਖੋ ਜੀ ਪਗੜਲੇ 6 ਮਹੀਨਿਆਂ ਤੋਂ ਤੁਸੀਂ 21 ਸਵਾਲ ਪੁੱਛ ਰਹੇ ਹੋ ਸੋ ਮੈਂ ਬਾਰ-ਬਾਰ ਕਹਿੰਦਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ ਜਿੱਦੇ ਦਿੱਲੀ ਵਾਲੇ ਨੇ ਕਹਤਾ ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹਾਂ ਸਾਡੀ ਹਾਈ ਕਮਾਂਡ ਹੈ ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ ਤੁਸੀਂ ਦੇਖਿਆ ਉਹਨੇ ਪਿੱਛੇ ਚ ਖੜ ਕੇ ਸਾਡੇ ਨਾਲ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ-ਜਿੱਥੇ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਔਰ ਜਦੋਂ ਉਹ ਸਾਡੇ ਨਾਲ ਗੱਲ ਕਰਨਗੇ ਉਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ ਫਿਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ ਰਾਹੁਲ ਗਾਂਧੀ ਜੀ ਲੈਣਗੇ ਉਹ ਸਾਨੂੰ ਮਨਜ਼ੂਰ ਹੋਏਗਾ ਬੜਿੰਗ ਸਾਹਿਬ ਜਿਹੜੀ ਸਾਹਮਣੇ ਕਿਉਂ ਪੇਸ਼ ਨਹੀਂ ਹੋ ਰਹੇ ਤਿੰਨ ਵਾਰ ਸਨਮਨ ਕਰ ਚੁੱਕੇ ਨੇ ਯੂਕਲਾਸ ਕਿੰਮ ਜੀ ਪੰਜਾਬ ਦਾ ਮਸਲਾ ਹੁੰਦਾ ਉਹਨੂੰ ਕਹਿੰਦੇ ਨੇ ਪੇਸ਼ ਹੋਣਾ ਦੇਖੋ ਦੇਖੋ ਜੀ ਇਹ ਉਹਨਾਂ ਤੋਂ ਤੁਸੀਂ ਪੁੱਛੋ ਵੀ ਉਹ ਪੇਸ਼ ਹੋਣਾ ਕਿਦੋਂ ਹੋਣਾ ਕਿਉਂ ਨਹੀਂ ਹੋ ਰਹੇ ਹੋ ਰਹੇ ਮੈਂ ਉਹਰੇ ਤੇ ਐਵੇਂ ਕਹਦੇ ਆ ਕਿ ਕਿਉਂ ਪੇਸ਼ ਹੋ ਰਹੇ ਆ ਕਿਦੋਂ ਹੋਣਾ ਉਹ ਗੱਲ ਬੰਦ ਹੀ ਨਹੀਂ ਗੱਜਣ ਮਾਦਰਾ ਦੀ 35 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਜਿਹੜੀ ਚੰਪ ਕੀਤੀ ਇਰੇ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਜਬਤ ਕੀਤੀ ਹੈ ਜਾਂ ਨਹੀਂ ਕੀਤੀ ਆਈ ਥਿੰਕ ਇਟਸ ਅ ਸੈਟ ਪ੍ਰੋਸੀਜਰ ਜਿਹੜਾ ਕਿ ਮੈਨੂੰ ਪਹਿਲਾਂ ਦਾ ਪਤਾ ਹੈ ਕਿ ਈਡੀ ਜਦੋਂ ਕਿਸੇ ਦੇ ਘਰੇ ਰੇਡ ਕਰਦੀ ਹੈ ਉਹ ਸਾਰੀਆਂ ਪ੍ਰਾਪਰਟੀਆਂ ਇੱਕ ਵਾਰੀ ਸੀਜ਼ ਕਰਦੀ ਹੈ ਫਿਰ ਹੌਲੀ ਹੌਲੀ ਜਿਵੇਂ ਉਹਨੂੰ ਜਦੋਂ ਜਿਵੇਂ ਜਿਵੇਂ ਉਹ ਦੋਸ਼ ਤਾਂ ਹੁੰਦੇ ਜਾਂ ਨਹੀਂ ਹੁੰਦੇ ਉਹਨਾਂ ਦੇ ਮਤਲਬ ਕੋਰਟਸ ਤੋਂ ਜਾ ਕੇ ਉਹਨਾਂ ਨੂੰ ਰੀਲੀਫ ਮਿਲਦਾ ਸੋ ਮੈਨੂੰ ਔਰੇ ਬਾਰੇ ਕੁਝ ਪਤਾ ਹੀ ਨਹੀਂ ਸੀ ਪਹਿਲੀ ਗੱਲ ਤਾਂ ਮੈਨੂੰ ਇਹ ਹੀ ਨਹੀਂ ਪਤਾ ਵੀ ਈਡੀ ਨੇ ਕੀਤੀ ਹੈ ਕਿ ਨਹੀਂ ਕੀਤੀ ਦੂਜੀ ਵਾਰ ਕੀਤੀ ਵੀ ਹੈ ਤਾਂ ਮੈਨੂੰ ਹੋਰੇ ਕੋਈ ਤੱਥ ਨਹੀਂ ਪਤਾ ਕਿਉਂਕਿ ਮੈਂ ਕੋਈ ਵਕੀਲ ਤਾਂ ਹੈ ਨਹੀਂ ਵੀ ਕਿਉਂ ਕੀਤੀ ਹੈ ਜਾਂ ਕੀ ਕਾਰਨ ਹੈ ਹੋ ਸਕਦਾ ਉਹਦੇ ਵਿੱਚ ਕੋਈ ਹੋਰ ਗੱਲਾਂ ਹੋਣ ਉਹ ਤਾਂ ਈਡੀ ਦੇ ਬੰਦੇ ਦੱਸ ਸਕਦੇ ਆ ਜਾਂ ਗੱਜਨਵਾਚ ਦੇ ਦੱਸ ਕਿਸ ਤਰ੍ਹਾਂ ਤਿਆਰੀ ਲੋਕ ਸਭਾ ਦੀ 13 ਦੀਆਂ 13 ਲੋਕ ਸਭਾ ਸੀਟਾਂ ਤੇ ਫੁੱਲ ਬਕਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹੀ ਕਿਰਪਾ ਦੇ ਨਾਲ ਲੋਕਾਂ ਚ ਭਾਰੀ ਉਤਸ਼ਾਹ ਹੈ ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਝੱਲਣਾ ਪਿਆ ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਇਹ ਮਹਿਸੂਸ ਹੋਇਆ ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਮਿਆਂ 'ਚ ਉਹ ਦੂ ਧਰਮੇ ਕਰਕੇ ਆਏ ਜੋ ਪਿਆਰ ਤੇ ਫਤਵਾ ਦੇ ਰਿਹਾ ਸਾਨੂੰ ਐਂ ਲੱਗ ਰਿਹਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਮੋੜ ਦਵਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲਹਿਰਾ ਰਿਹਾ ਅਕਾਲੀ ਦੰਦ ਤੇ ਢਿੰਡੇ ਦਾ ਮੋੜ ਇਕੱਠੇ ਹੋਣ ਦਾ ਕੀ ਫਰਕ ਹੈ ਜੀ ਕੋਈ ਇਕੱਠਾ ਹੋ ਜੇ ਨਾ ਹੋ ਜੇ ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ ਇੱਕ ਵੀ ਫਰਕ ਨਹੀਂ ਪੈਂਦਾ ਪਰ ਹਾਂ ਇਸ ਗੱਲ ਦਾ ਟੀਕਸਾ ਸਾਨੂੰ ਬਹੁਤ ਵੈਦਨਸ਼ੀ ਲੀਡਰ ਪੰਜਾਬ ਦਾ ਬੰਦਾ ਜੰਦਾ ਅਗ ਨਹੀਂ ਕਹਿੰਦੇ ਯਾਰ ਪਰ ਕਦੇ ਵੀ ਕੋਈ ਗਲਤ ਕਿ ਪਾਰਟੀ ਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ ਚ ਆ ਜਾਣਾ ਪਰ ਮੈਨੂੰ ਲੱਗਦਾ ਇਹ ਥੱਲੇ ਆਕਾਸਰੇ ਲਾਈ ਜਾ ਰਹੇ ਨੇ ਰਾਜਨੀਤਿਕ ਜੀਵਨ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਥਿਤੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਸਾ ਸਾਹਿਬ ਨੇ ਕਿਹਾ ਹੈ ਸ਼ਰਤ ਰੱਖੀ ਹੈ ਕਿ ਜੋ ਪੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ ਪਹਿਲਾਂ ਅਸੀਫਾ ਦੇ ਉਹ ਗੱਲ ਹੋਣੀ ਨਹੀਂ ਤੇ ਢੀਂਸਾ ਸਾਬ ਸੁਲਝੇ ਵਿਅਕਤੀ ਨੇ ਬਿਲਕੁਲ ਦੋਵੇਂ ਬਾਪ ਬੇਟਾ ਮੈਨੂੰ ਨਹੀਂ ਲੱਗਦਾ ਕਿ ਉਹ ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਉਹ ਗੱਲ ਬਾਨੀ ਨਹੀਂ ਫਿਰ ਉਹਨਾਂ ਨੇ ਛੱਡ ਕੇ ਕਿਉਂ ਜਾਣਾ ਸੀ ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐ ਸੀ ਐਸੇ ਕਰਕੇ ਖਬਰ ਆ ਰਹੀ ਉਹ ਰੱਖਣਗੇ ਉਹ ਗੱਲ ਪੂਰੀ ਨਹੀਂ ਹੋਣੀ ਤੁਹਾਡੇ ਮੁਤਾਬਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਿਹਾ ਸੁਖਬੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ ਜਿਵੇਂ ਅੱਜ ਕੱਲ ਲੋਕ ਤੁਹਾਡੇ ਨਾਲ ਜੁੜੇ ਹੋਣ ਦੇਖੋ ਜੀ ਮਾਫੀ ਫੇਰ ਉੱਥੇ ਗੱਲ ਆ ਗਈ ਹਰ ਸਿਮਰਤ ਕੋਰ ਬਾਦਲ ਜੀ ਨੇ ਅਸੀਫਾ ਦਿੱਤਾ ਲੇਕਿਨ ਪਹਿਲਾਂ ਦਸਕਤ ਕਰਕੇ ਆਏ ਉਹਨਾਂ ਨਾਲ ਇੱਕ ਦੂਜਾ ਫੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਇਹ ਨਹੀਂ ਕਾਨੂੰਨ ਬਹੁਤ ਚੰਗੇ ਨਹੀਂ ਬਾਦਲ ਸਾਹਿਬ ਕੋ ਵੀ ਕੋਾਇਆ ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤਾਂ ਉਹਨਾਂ ਨੇ ਅਸੀਫਾ ਦਿੱਤਾ ਹੋਰ ਫਾਇਦਾ ਕੀ ਹੋਇਆ 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਰਹਾ ਸੇਮ ਮਾਫੀ ਮਾਫੀ ਗਲਤੀ ਦੀ ਹੁੰਦੀ ਹੈ ਗੁਨਾਹ ਦੀ ਨਹੀਂ ਹੁੰਦੀ 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੂਗਾ ਇਹਦਾ ਮਤਲਬ ਕਈ ਲੋਕ ਅਸੀਂ ਤਾਂ ਉਧਰ ਮਾਲਵੇਚ ਜਿਲ੍ਹਾ ਜਿੰਦਾ ਸਾਡਾ ਮੁਕਸਰ ਹੈ ਤੇ ਉਥੇ ਅਕਾਲੀ ਦੰਦਾ ਜਲਵਾ ਵੀ ਹੈਗਾ ਜਿਹੜੇ ਅਕਾਲੀ ਦੰਦਾ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਗੜਾੜੀ ਈਸ਼ੂ ਇਹ ਹੋਇਆ ਨਹੀਂ ਕਦੇ ਪਰਿਵਾਰ ਨੇ ਕੀਤਾ ਨਹੀਂ ਆਫਵਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ ਉਦੋਂ ਹੀ ਮਾਫੀ ਮੰਗਣੀ ਚਾਹੀਦੀ ਹੁਣ ਲੋਕ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਦੇ ਕਤਲੇਆਮ ਸੁਮੇਤ ਸਿੰਘ ਸੈਣੀ ਸਾਹਿਬ ਤੇ ਸੁਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ ਦੋ ਸਿੱਖ ਗੁਰੂ ਦੀ ਰਾਖੀ ਕਰਨ ਆਏ ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ ਇਹ ਸਾਨੂੰ ਮਾਰ ਦਿੰਦੇ ਉਸ ਸੁਬੀਰ ਸਿੰਘ ਬਾਦਲ ਦੀ ਰਹਿਨਮਾਈ ਛੋਇਆ ਇਹ ਸਾਰੇ ਔਰ ਉਹਰਾ ਖਮਿਆਜਾ ਦੇਖ ਲੋ ਸੱਚੇ ਪਾਤਸ਼ਾਹ ਦੇ ਕਰੇ ਦੇਰਾਂ ਦੇਰ ਨਹੀਂ ਮੁਕੰਮਲ ਬਾਦਲ صاف ਹੋ ਮੁਕੰਮਲ ਬਾਦਲ صاف ਹੋ ਗਿਆ ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਲਟਾ ਨੁਕਸਾਨ ਹੋ ਗਿਆ ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ ਉਹਨਾਂ ਨਾਲ ਜੁੜੇ ਜਥੇਦਾਰ ਬੀ ਆਰ ਕਰਪਾਣ ਵਾਲਾ ਬੰਦਾ ਤੇ ਬਾਦਲ ਪਰਵਾਰ ਕੰਮ ਕਰ ਨਹੀਂ ਸਕਦਾ ਇਸ ਕਲ ਤੇ ਮੋਰ ਲੱਗੀ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਣਾ ਹੋ ਗਿਆ ਪਰ ਗਾੜੀ ਦੀ ਗੱਲ ਕੀਤੀ ਹੈ ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਗੀ ਪੁਰਾਣੀ ਰੀ ਪਾਰਟੀ ਆ ਪਰ ਕੋਮਨ ਨੂੰ ਇਨਸਾਫ ਨਹੀਂ ਮਿਲਿਆ ਹਾਲ ਤੱਕ ਕਰਨਾ ਬਰਗਾੜੀ ਦਾ ਨਾ ਬੈਵਲ ਕੱਲਾ ਨਾ ਦੋਸ਼ ਖਾ ਰਿਹਾ ਜਿਨ੍ਹਾਂ ਲੋਕਾਂ ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਹੈ ਨਹੀਂ ਪਰ ਬਹੁਤ ਸਾਰੇ ਲੰਮੇ ਹੱਥ ਆ ਉਹਨਾਂ ਲੋਕਾਂ ਉਹ ਕਿਤੇ ਨਾ ਕਿਤੇ ਇਧਰ ਉਧਰ ਕੋਈ ਨਾ ਕੋਈ ਆਸਰਾ ਲੈ ਲੈਂਦੇ ਮਗਰਲੀ ਸਰਕਾਰ ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ ਹੁਣ ਵੀ ਕਿਉਂਕਿ ਲੰਮੇ ਹੱਥ ਹੈ ਉਹ ਕਹਿੰਦੇ ਆ ਨਾ ਥੰਡੇ ਪਾਂਡੇ ਦੀਆਂ ਥੇਹੀਆਂ ਹੌਲੀ ਹੌਲੀ ਜਾਂਦੀਆਂ ਉਹਨੂੰ ਸਮਾਂ ਲੱਗਦਾ ਕਿ ਤੋਣਾ ਕਿਤੇ ਫੋ ਪਾ ਲੈਂਦੇ ਇਧਰੋਂ ਪਾ ਫੋ ਪੈ ਗਿਆ ਉਧਰੋਂ ਪੋ ਫੈ ਗਿਆ ਫਿਰ ਉਹ ਲਕੇਸ ਲਮਕ ਜਾਂਦਾ ਕਾਂਗਰਸ ਪਾਰਟੀ ਨੇ ਵੀ ਇਸ ਮਕਦਮੇ ਤੇ ਪੂਰੀ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ ਨਹੀਂ ਤਾਂ ਉਹਨਾਂ ਦਾ ਬਾਲ ਵੀ ਹੋਈ ਹੋਈਗਾ ਜੋ ਸਾਡੇ ਨਾਲ ਹੋਇਆ ਸੋ ਮੈਂ ਪਰ ਹਜੇ لمبے ਹੱਥ ਹੈ ਹੌਲੀ ਰਹੀ ਸੱਚੇ ਪਾਤਸ਼ਾਹ ਦੇ ਪਾਸ